ਜੀ। ਸੋ ਕੱਲ ਬਾਰ੍ਹਵਾਂ ਦਿਨ, ਬਾਰਾਂ ਤਰੀਕ ਸੈਪਟੰਬਰ ਮਹੀਨੇ ਦੀ ਦੋ ਹਜ਼ਾਰ ਚੌਵੀ, ਦਿਨ ਵੀਰਵਾਰ ਨੂੰ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਨੇ ਜਿਹੜੀਆਂ ਆਪਾਂ ਪੋਸ਼ਣ ਮਾਹ ਦੇ ਵਿੱਚ ਸੈਲੀਬ੍ਰੇਟ ਕਰਨੀਆਂ ਨੇ? ਸਭ ਤੋਂ ਪਹਿਲੇ ਨੰਬਰ ਤੇ ਹੈ ਮਦਰ ਮੀਟਿੰਗ। ਮਦਰ ਮੀਟਿੰਗ ਵੈਸੇ ਵੀ ਤੁਸੀਂ ਸਾਰੇ ਮੈਨੂੰ ਲੱਗਦਾ ਆਪਣੇ anganwadi ਸੈਂਟਰਸ ਦੇ ਵਿੱਚ ਕਰ ਰਹੇ ਹੋ, ਜਿਹਦੇ ਵਿੱਚ ਤੁਸੀਂ ਦੁੱਧ ਪਿਲਾਊ ਮਾਵਾਂ ਨੂੰ ਬੁਲਾਉਂਦੇ ਹੋ, ਗਰਭਵਤੀ ਮਾਵਾਂ ਨੂੰ ਬੁਲਾਉਂਦੇ ਹੋ, ਠੀਕ ਹੈ। ਉਹਨਾਂ ਨੂੰ ਜੋ ਵੀ ਤੁਸੀਂ ਉਹਨਾਂ ਨੂੰ ਗਾਈਡ ਕਰਨਾ, ਜਿਵੇਂ ਪਹਿਲੇ ਹਜ਼ਾਰ ਦਿਨ, ਠੀਕ ਹੈ, ਬ੍ਰੈਸਟ ਫੀਡਿੰਗ ਦੀ ਜਿਹੜੀ ਮਹੱਤਤਾ, ਉਹਦੇ ਬਾਰੇ ਦੱਸਦੇ ਹੋ। ਪੂਰਕ ਖੁਰਾਕ ਤੇ ਲੈਕਚਰ, ਪੂਰਕ ਖੁਰਾਕ ਜਿਹਦੇ ਵਿੱਚ ਸਾਰੇ ਨਿਊਟਰੀਐਂਟਸ ਹੋਣ, ਠੀਕ ਹੈ, ਉਹਦੇ ਬਾਰੇ ਲੋਕਾਂ ਨੂੰ ਗਾਈਡ ਕਰਨਾ, ਪੂਰਕ ਖੁਰਾਕ ਬਾਰੇ ਦੱਸਣਾ, ਠੀਕ ਹੈ। ਮਤਲਬ ਜਿਹੜੀਆਂ ਮਦਰਸ ਨੇ, ਦੁੱਧ ਪਿਲਾਊ ਮਾਵਾਂ ਨੇ ਜਾਂ ਸਪੈਸ਼ਲੀ ਜਿਹੜੀਆਂ ਗਰਭਵਤੀ ਨੇ, ਉਹਨਾਂ ਨੂੰ ਸਪੈਸ਼ਲ ਕਹਿਣਾ ਕਿ ਤੁਹਾਡਾ ਕੈਲਸ਼ੀਅਮ ਆਇਰਨ ਹੈ ਜਿਹੜਾ ਟਿਲ ਬੇਬੀ ਬਰਥ ਕੰਟੀਨਿਊਸਲੀ ਜਿਹੜਾ ਉਹ ਚੱਲਣਾ ਚਾਹੀਦਾ। ਉਸ ਤੋਂ ਬਾਅਦ ਹੈ ਕਿਚਨ ਗਾਰਡਨਿੰਗ ਬਾਰੇ ਜਾਗਰੂਕਤਾ। ਕਿਚਨ ਗਾਰਡਨਿੰਗ ਨੂੰ ਹੁੰਦੀ ਹੈ ਜਿਵੇਂ ਆਪਾਂ ਕਿਚਨ ਨਾਲ ਰਿਲੇਟਿਡ ਵੈਜੀਟੇਬਲਸ ਗਰੋ ਕਰਨੀਆਂ, ਜਿਹੜੀਆਂ ਆਪਾਂ ਆਪਣੇ ਏਰੀਏ ਵਿੱਚ ਕਰ ਸਕਦੇ ਹਾਂ, ਜਿਵੇਂ ਧਨੀਆ, ਪੁਦੀਨਾ, ਮੇਥੇ, ਠੀਕ ਹੈ, ਵੀ ਇਹ ਜਿਹੜੀਆਂ ਗਰੋ ਕਰਨੀਆਂ ਔਰ ਇਹਨਾਂ ਦੀ ਸਾਡੀ ਡਾਈਟ ਦੇ ਵਿੱਚ ਇਹਨਾਂ ਦੀ ਕੀ ਮਹੱਤਤਾ ਹੈ। ਦੇਖੋ ਹੁਣ ਜਿਵੇਂ ਪੁਦੀਨਾ, ਆਇਰਨ ਕਿੰਨਾ ਮਿਲਦਾ ਆਪਾਂ ਨੂੰ। ਇਹਦੇ ਲਈ ਤੁਸੀਂ ਕੀ ਕਰ ਸਕਦੇ ਹੋ ਗਾਈਡ ਉਹਨਾਂ ਨੂੰ ਕਿ ਵੀ ਤੁਸੀਂ ਪੁਦੀਨੇ ਦੀ ਚਟਨੀ ਬਣਾ ਕੇ ਆਪਣੇ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਔਰ ਉਹਨੂੰ ਖਾ ਸਕਦੇ ਹੋ, ਚਾਰ ਪੰਜ ਦਿਨ ਉਹ ਚਟਨੀ ਚੱਲ ਸਕਦੀ ਹੈ। ਸਭ ਤੋਂ ਬੈਸਟ ਤਰੀਕਾ ਹੈ ਆਇਰਨ ਲੈਣ ਦਾ। ਫਿਰ ਇਹ ਛਾਤੀ ਦਾ ਦੁੱਧ ਚੁੰਘਾਉਣ ਬਾਰੇ ਜਾਗਰੂਕਤਾ। ਇਹਦੇ ਵਿੱਚ ਮੈਂ ਤੁਹਾਨੂੰ ਹਰ ਵਾਰ ਹਰ ਵੀਡੀਓ ਦੇ ਵਿੱਚ ਇਹ ਜ਼ਰੂਰ ਕਹਿੰਦੀ ਹਾਂ ਕਿ ਮਾਵਾਂ ਨੂੰ ਇਹ ਗੱਲ ਜ਼ਰੂਰ ਕਹਿਣੀ ਹੈ ਕਿ ਜੇ ਤੁਸੀਂ ਆਪਣੇ ਬੱਚੇ ਨੂੰ ਫੀਡ ਦੇਣੀ ਹੈ ਤਾਂ ਆਪਣਾ ਮਾਈਂਡ ਬਿਲਕੁਲ ਰਿਲੈਕਸ ਰੱਖਣਾ, ਪੋਜ਼ੀਟਿਵ ਵਾਈਬਸ ਰੱਖਣੀਆਂ ਨੇ, ਠੀਕ ਹੈ। ਉਸ ਟਾਈਮ ਹੀ ਬੱਚੇ ਨੂੰ ਫੀਡ ਦੇਣੀ ਹੈ ਔਰ ਬੱਚੇ ਨੂੰ ਅੱਛੀ ਤਰ੍ਹਾਂ ਮਤਲਬ ਰਜਾਣਾ ਫੀਡ ਦੇ ਨਾਲ, ਦੋਨੋਂ ਸਾਈਡ ਤੋਂ ਅੱਛੀ ਤਰ੍ਹਾਂ ਫੀਡ ਦੇ ਕੇ ਬੱਚਾ ਜਿਹੜਾ ਹੈਗਾ ਜ਼ਿਆਦਾ ਹੈਲਦੀ ਹੁੰਦਾ, ਜ਼ਿਆਦਾ ਟਾਈਮ ਜਿਹੜਾ ਰੈਸਟ ਲੈਂਦਾ ਉਹ। ਫਿਰ ਆਯੂਸ਼ ਦੇ ਸਿਧਾਂਤਾਂ ਦੀ ਵਰਤੋਂ ਬਾਰੇ ਜਾਗਰੂਕਤਾ। ਆਯੂਸ਼ ਉਹੀ ਕਲੀਨਲੀਨੈਸ, ਜੋ ਵੀ ਇਹਦੇ ਸਿਧਾਂਤ ਨੇ, ਠੀਕ ਹੈ, ਆਯੂਸ਼ ਬਾਰੇ ਲੋਕਾਂ ਨੂੰ ਦੱਸਣਾ, ਠੀਕ ਹੈ। ਆਯੂਸ਼ ਦੇ ਸਿਧਾਂਤ ਜਿਵੇਂ ਆਪਣੀ ਨੇਚਰ ਆ ਗਈ, ਜਿਹੜੇ ਆਪਾਂ ਪੌਸ਼ਟਿਕ ਤੱਤ ਲੈ ਰਹੇ ਹਾਂ, ਇਹਨਾਂ ਬਾਰੇ ਲੋਕਾਂ ਨੂੰ ਜਿਹੜਾ ਹੈਗਾ ਜਾਗਰੂਕ ਕਰਨਾ, ਯੋਗਾ ਬਾਰੇ ਲੋਕਾਂ ਨੂੰ ਅਵੇਅਰ ਕਰਨਾ। ਇਹਦੇ ਲਈ ਤੁਸੀਂ ਯੋਗਾ ਕੈਂਪਸ ਜਿਹੜੇ ਔਰਗਨਾਈਜ਼ ਕਰ ਸਕਦੇ ਹੋ, ਠੀਕ ਹੈ ਜੀ। ਸੋ ਮੈਂ ਦੁਬਾਰਾ ਦੱਸ ਰਹੀ ਹਾਂ, ਆਪਣੀ ਬਾਰਾਂ ਤਰੀਕ ਕੱਲ੍ਹ ਦਿਨ ਵੀਰਵਾਰ ਨੂੰ ਆਪਣੀ ਕਿਹੜੇ ਕਿਹੜੀਆਂ ਐਕਟੀਵਿਟੀਜ਼ ਨੇ: ਮਦਰ ਮੀਟਿੰਗ, ਪੂਰਕ ਖੁਰਾਕ ਤੇ ਲੈਕਚਰ, ਕਿਚਨ ਗਾਰਡਨਿੰਗ ਬਾਰੇ ਜਾਗਰੂਕਤਾ, ਛਾਤੀ ਦਾ ਦੁੱਧ ਚੁੰਘਾਉਣ ਬਾਰੇ ਜਾਗਰੂਕਤਾ, ਆਯੂਸ਼ ਦੇ ਸਿਧਾਂਤਾਂ ਦੀ ਵਰਤੋਂ ਬਾਰੇ ਜਾਗਰੂਕਤਾ, ਠੀਕ ਹੈ ਜੀ। ਸੋ ਸਭ ਨੇ ਜਿਹੜੀ ਹੈਗੀ ਕਾਰਵਾਈ ਜ਼ਰੂਰ ਪਾਉਣੀ ਹੈ, ਫਾਈਵ ਫਾਈਵ ਐਂਟਰੀਜ਼ ਜ਼ਰੂਰ ਕਰਨੀਆਂ ਨੇ। Thank you so much.